Gracias. ਸਰ ਮਾੜੇ ਅਨਸਰਾਂ ਤੋਂ ਸਰ ਕਿੰਨੀ ਪਿਸਤਲ ਫਰੀਚੀਆਂ ਹੋਰ ਕੀ ਕੀ ਬੰਦੇ ਨਾਲ ਹੋ ਸਮਾਤ ਰਹੇ ਆ ਜਿਹੜੀ ਸਾਡੇ ਵੱਲੋਂ ਜ਼ਿਲ੍ਹਾ ਫਿਰੋਜ਼ਪੁਰ ਪੁਲਿਸ ਵੱਲੋਂ ਜਿਹੜੀ ਲਗਾਤਾਰ ਜਿਹੜੇ ਮਾੜੇ ਅਨਸਰਾਂ ਤੇ ਸਮਗਲਰਸ ਤੇ ਗੈਂਗਸਟਰਸ ਤੇ ਤੇ ਹੋਰ ਜਿਹੜੇ ਮਾੜੇ ਅਨਸਰ ਹੈ ਉਹਨਾਂ ਤੇ ਮੁਹਿੰਮ ਚੱਲ ਰਹੀ ਆ ਉਸ ਤੇ ਚੱਲਦੇ ਹੋਏ ਸਾਡੇ ਐਸ ਐਚਓ ਸਿਟੀ ਵੱਲੋਂ ਡੀ ਐਸ ਪੀ ਸਾਹਿਬ ਸਿਟੀ ਦੀ ਸੁਪਰਵੀਜ਼ਨ ਤੇ ਸਾਰੀ ਟੀਮ ਵੱਲੋਂ ਆ ਬੜੀ ਵਧੀਆ ਸਫਲਤਾ ਮਿਲੀ ਜਦੋਂ ਦੋ ਬੰਦਿਆਂ ਨੂੰ ਅਰੈਸਟ ਕੀਤਾ ਜਸਵਿੰਦਰ ਸਿੰਘ ਤੇ ਸ਼ਮਸ਼ੇਰ ਸਿੰਘ ਜਿਹੜੇ ਜਿਹੜਾ ਜਸਵਿੰਦਰ ਸਿੰਘ ਕਰੀਬ ਤੇ 1 ਸਾਲ ਦਾ ਤੇ ਸ਼ਮਸ਼ੇਦ ਸਿੰਘ 25 ਸਾਲ ਦੀ ਉਮਰ ਹੈ ਇਹ ਜੇਲ੍ਹ ਦੇ ਵਿੱਚ ਸਮਾਨ ਸਿੱਟਦੇ ਸੀਗੇ ਉਹਦੇ ਜੇਲ੍ਹ ਦੇ ਨੇੜੇ ਹੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਜਿਹਦੇ ਵਿੱਚ ਜਰਦਾ ਵਗੈਰਾ ਜਾਂ ਤੇ ਨਸ਼ੀਲੀਆਂ ਗੋਲੀਆਂ ਇਹਨਾਂ ਨੇ ਬਾਹਰੋਂ ਅੰਦਰ ਸਿੱਟ ਦਿੰਦੇ ਆ ਅੰਦਰ ਉਹਨਾਂ ਦਾ ਤਾਲਮਿਲ ਕੀਤਾ ਹੁੰਦਾ ਕਿਸੇ ਤਰੀਕੇ ਦੇ ਨਾਲ ਵੀ ਇਸ ਜਗ੍ਹਾ ਤੇ ਆ ਜਿਓ ਤੇ ਉਸ ਜਗ੍ਹਾ ਤੇ ਇਹ ਸਮਾਨ ਸਿੱਟਿਆ ਹੋਊਗਾ ਕਿਉਂਕਿ ਦਿਨ ਵੇਲੇ ਅੰਦਰਲੇ ਪਾਸੇ ਉਹਨਾਂ ਦੀ ਮੂਵਮੈਂਟ ਹੋ ਸਕਦੀ ਹੁੰਦੀ ਹੈ ਜਿਹੜੇ ਇਨਮਿਟਸ ਹੁੰਦੇ ਜੇਲ੍ਹ ਦੇ ਤੇ ਉਥੋਂ ਇਹਨੂੰ ਮੌਕੇ ਤੇ ਫੜਿਆ ਤੇ ਇਹਨਾਂ ਪਾਸੋਂ ਦੋ ਪਿਸਤੌਲ ਬਰਾਮਦ ਹੋਏ ਇਹ ਬੰਦੇ ਦਾ ਜਦੋਂ ਪੁੱਛਗਿੱਛ ਕੀਤੀ ਗਈ ਇਹ ਸਾਰਾ ਆਪਰੇਸ਼ਨ ਪਹਿਲਾਂ ਹੀ ਇਹਨਾਂ ਦੇ ਕੋਲ ਇਨਫੋਰਮੇਸ਼ਨ ਸੀ ਇਨਫੋਰਮੇਸ਼ਨ ਬੇਸਡ ਆਪਰੇਸ਼ਨ ਸੀ ਸਾਰਾ ਕੁਝ ਦਿਨ ਤੋਂ ਇਹਨਾਂ ਦੇ ਮਗਰ ਲੱਗੇ ਹੋਏ ਸੀ ਸਾਡੀ ਟੀਮ ਤੇ ਇਹਨਾਂ ਤੋਂ ਜਦੋਂ ਹੋਰ ਪੁੱਛਗਿੱਛ ਕੀਤੀ ਗਈ ਤਾਂ ਇੱਥੇ ਪਤਾ ਲੱਗਿਆ ਵੀ ਇਹਨਾਂ ਤੇ ਪਹਿਲਾਂ ਵੀ 5-5 ਦੋਨਾਂ ਤੇ 5-5 ਮੁਕੱਦਮੇ ਦਰਜ ਹੈ ਜਿਹੜੇ ਸਨੇਚਿੰਗਸ ਦੇ ਚੋਰੀ ਦੇ ਇਹਨਾਂ ਤੋਂ ਮੋਟਰਸਾਈਕਲ ਚੋਰੀ ਦੇ ਵੀ ਬਰਾਮਦ ਹੋਏ ਆ ਤੇ ਆਬਜੈਕਟ ਤੇ ਤੇ ਹੁਣ ਵੀ ਇਹਨਾਂ ਤੋਂ ਪੁੱਛਗਿੱਛ ਜਾਰੀ ਹੈ ਇਹਨਾਂ ਨੇ ਇੱਕ ਦੋ ਸਨੇਚਿੰਗਸ ਮੰਨੇ ਆ ਜਿਹੜੀਆਂ ਪਿਛਲੀਆਂ ਸਨੇਚਿੰਗ ਜਿਹਨਾਂ ਨੇ ਕੀਤੀਆਂ ਇੱਥੇ ਤੇ ਹੋਰ ਵੀ ਇਹਨਾਂ ਤੋਂ ਸਾਨੂੰ ਕਾਫੀ ਇਹਨਾਂ ਤੋਂ ਬਰਾਮਦਗੀਆਂ ਹੋਣ ਦੀ ਉਮੀਦ ਹੈ ਅਸੀਂ ਹੋਰ ਪੁੱਛਗਿੱਛ ਕਰਦੇ ਆ ਜਿੱਥੋਂ ਇਹ ਬੈਕਵਰਡ ਲਿੰਕੇਜਸ ਕਿੱਥੋਂ ਇਹ ਗੋਲੀਆਂ ਲੈ ਕੇ ਆਏ ਕਿੱਥੋਂ ਵੈਪਨਸ ਲੈ ਕੇ ਆਏ ਦੇ ਸਾਹਮਣੇ ਆਊਗਾ ਵੀ ਕਿੱਥੋਂ ਮਂਗਾਏ ਇਹਨਾਂ ਸਰ ਇਹ ਹਥਿਆਰ ਨੂੰ ਕਿਸ ਮੈਂਚਨ ਇਸਤੇਮਾਲ ਕਰ ਰਹੇ ਸੀ ਕੋਈ ਲੁੱਟਖੋ ਕਰੇ ਜਿਵੇਂ ਤੁਸੀਂ ਜਸ ਬਿਲਕੁਲ ਜੀ ਲੁੱਟਖੋ ਦੇ ਨਾਲ ਪਹਿਲਾਂ ਪਰਚੇ ਆ ਤੇ ਇਹਨਾਂ ਨੇ ਇਸੇ ਕੰਮ ਨੂੰ ਯੂਜ਼ ਕਰਨਾ ਸੀ ਹੋਰ ਇਹਨਾਂ ਨੇ ਤੇ ਸ਼ਰਾਰਤੀ ਅਨਸਰ ਹੈ ਇਹਨਾਂ ਤੇ ਪਹਿਲਾਂ ਇਹਨੇ ਪਰਚੇ ਦੇ ਹੁਣ ਇਹ ਇਹਨਾਂ ਨੂੰ ਚੰਗਾ ਸੀ ਇਹਨਾਂ ਤੇ ਪੂਰੀ ਕਾਨੂੰਨ ਅਨੁਸਾਰ ਕਾਰਵਾਈ ਕਰਕੇ ਇਹਨਾਂ ਨੂੰ ਫੇਚ ਸਰ ਕੀ ਸੁਨੇਹਾ ਦੇਣਾ ਚਾਹੋਗੇ ਐਸੇ ਅਪਰਾਧਿਕ ਜਿਹੜੇ ਮਾੜੇ ਲੋਗ ਨੇ ਅਨਸਰ ਨੇ ਵੀ ਜਿਹੜੇ ਕੀ ਨਜ਼ਾਇਜ਼ ਹਥਿਆਰ ਫਰੋਸਖੇ ਬਹੁਤ ਜ਼ਿਆਦਾ ਤਦਾਦ ਵਿੱਚ ਮੈਂ ਤੇ ਇਹੀ ਕਹਿਣਾ ਚਾਹਣਾ ਹੈ ਵੀ ਸਾਡੇ ਤੋਂ ਜੇ ਇਹ ਸੋਚਦੇ ਆ ਵੀ ਅਸੀਂ ਨਜਾਇਜ਼ ਤਸਕਰੀ ਕਰਕੇ ਡਰੱਗਸ ਵੇਚ ਕੇ ਜਾਂ ਹਥਿਆਰਾਂ ਦੀ ਨੋਕ ਤੇ ਅਸੀਂ ਕੋਈ ਪੈਸੇ ਕਮਾ ਸਕਦੇ ਆ ਅਮੀਰ ਬਣ ਸਕਦੇ ਆ ਤੇ ਇਸ ਚੀਜ਼ ਨੂੰ ਭੁੱਲ ਜਾਣ ਸਾਡੀ ਪੁਲਿਸ ਫਿਰੋਜ਼ਪੁਰ ਪੁਲਿਸ ਸਾਡੀ ਸਾਰੇ ਪੁਲਿਸ ਸਟੇਸ਼ਨ ਜਿਹੜੇ ਐਸ ਐਚ ਓਜ਼ ਆ ਟੀਮਾਂ ਸਾਡੀਆਂ ਸਾਰੇ ਪੂਰੇ ਸਤਰਕ ਹੈ ਤਾਂ ਹੀ ਹਰ ਕਵਰੀਜ਼ ਹੋ ਰਹੀਆਂ ਤੇ ਅਸੀਂ ਇਹਨਾਂ ਦੇ ਮਨਸੂਬੇ ਇਹਨਾਂ ਉਹਦੇ ਵਿੱਚ ਇਹਨਾਂ ਨੂੰ ਪਾਸ ਨਹੀਂ ਹੋਣ ਦੇਣਾ ਦੇ ਇਹ ਆਪਣੇ ਜੋ ਕ੍ਰਾਈਮ ਕਰ ਰਿਹਾ ਹੈ ਕ੍ਰਾਈਮ ਦੇ ਮੁਤਾਬਕ ਇਹਨਾਂ ਨੂੰ ਸਖਤ ਤੋਂ ਸਖਤ ਇਹਨਾਂ ਨੂੰ ਕਾਨੂੰਨ ਅਨੁਸਾਰ ਸਜ਼ਾ ਮਿਲੂਗੀ